ਕਿੱਟੀ। ਕੀ ਹੋਇਆ ਸੀ? ਓ ਮਾਮਾ, ਕੀ ਲੈ ਗਿਆ ਵਾ?
ਸੌਦਾ ਕੀ ਲਿਆਉਣਾ?
ਦਿਖਾ, ਸਭ ਦਾ ਦਿਖਾ ਦੇ। ਓ ਸਭ
ਵੈਸੇ ਕਾਹਦੇ ਡਿਆ ਮੇਰੇ ਮਾਮਾ ਵੀਡੀਓ ਬਣਾ ਉਹ ਮੇਰੇ ਬਣਾ।
ਆਹ ਹੁਣ ਵੇਚਣਾ ਈ। ਗੁੱਡੀਆਂ ਗੱਡੀਆਂ ਡਾਉਣੀਆਂ ਕਿ ਨਹੀਂ ਆ? ਕੰਗ ਟੁੱਕ ਲਿਆਉਣੇ ਆ?
ਉਹ ਗੱਟੂ ਲਿਆਵਾਂਗੇ ਦੋ।
ਲਿਆਉਣੇ ਆ। ਹੁਣ ਤੇ ਕੋਈ ਵੀ ਨਹੀਂ ਉੱਡਣ ਦੀ।
ਡੰਗ ਕੋ ਡਈਦਾ ਕੱਢਣਾ।
ਤੇ ਕੀ ਲੈ ਆਈਏ ਬੱਬੂ ਮਾਨ?
ਨਹੀਂ, ਬੱਬੂ ਮੈਂ।
ਆ ਪਾਣੀ ਆਇਆ ਤੇ ਹੜ ਆਂਦੇ ਇੱਥੇ ਵੀ।
ਅਰੇ ਬੜਾ ਆਈ ਨਾ ਉਹ ਵਹਿਮ ਸਾਨੂੰ ਕੱਢਣੇ।
ਤੇਰਾ ਭਲਾ ਏ ਤੇਰਾ।
ਵਹਿਮ ਸਾਨੂੰ ਕੱਢਣੇ।
ਅਦੀ ਦਾ ਹੀ ਖਣੀ ਇਹਦੇ ਵਿੱਚ ਫੋਨ ਘੈਂਟ ਹੀ ਉਦਾਂ। ਆਈਫੋਨ ਆ, ਆਈਫੋਨ ਸੱਤ।
ਵੈਲ ਤੇ ਵੈਲ।
ਓਏ ਕੂਰ ਕੂਰ।
ਫੋਟੋ ਫੋਟੋ ਫੋਟੋ, ਆਓ ਸਿੱਧਾ ਕਰੋ, ਸਿੱਧਾ ਐਨ ਮੂੰਹ ਕਰ ਮੇਰੇ ਨੂੰ।
ਫੜ ਫੂਕਾਂ। ਇਹ ਡਰੀ ਗਏ ਪਹਿਲਾਂ ਹੀ। ਇੱਥੇ ਹੀ
ਆਓ ਤੇ ਲਾਉਣੀ ਉੱਥੇ।
ਤਾਂ ਵੀ ਖੋਲਣਾ ਪਊਗਾ। ਹਾਂ, ਇਹ ਵੀ ਖੋਲਣਾ ਪਊ।
ਹੈ, ਰਹਿਣ ਦੇ, ਉੱਥੇ ਰੇਤ ਲਾ ਲਾਂਗੇ, ਮੁੜ ਜਾਣੀ ਵੀਰੇ।
ਚੱਲ ਆਉਂ ਤਾਂ ਸਿੱਧੀ।
ਕੋਈ ਗੱਲ।
ਇੱਕ ਮਿੰਟ, ਇੱਕ ਮਿੰਟ, ਬੂਹੇ ਨਾਲ ਲੱਗ ਗਈ ਇਧਰੋਂ।
ਲੈ ਲੈ, ਬੂਹਾ ਖੋਲ ਦਿੰਦੇ ਆ। ਓਕੇ ਵੀਰੇ।
ਆਰ ਵੇਖ ਇੰਨੀ ਇੰਨੀ ਲੇਟ ਕਿੰਨੇ ਵਜੇ ਲੱਗਦਾ ਸਕੂਲ?
ਦੋ ਵਜੇ ਆ ਗਏ ਪੂਰੇ ਦੋ ਕਰੇ।
ਦੋ ਵਜੇ? ਅੱਛਾ ਠੀਕ ਆ। ਤੇ ਉਹ ਕਾਸ਼ ਘਰੇ ਹੀ ਹੋਣਾ।
ਆ ਚੱਲੇ ਹੀ ਨਾਲੇ ਹੈਪੀ ਦੇ ਪੀਜ਼ਾ ਖਾਣ।
ਕਿੱਥੇ? ਕੀ ਕਰਨਾ? ਹਾਂ,
ਕੱਲ ਉਹਨੇ ਕਿਹਾ ਪੀਜ਼ਾ ਖਵਾ ਕੇ ਲਿਆ।
ਉਹ ਤਾਂ ਮੁੰਡਾ ਦਾ ਨਹੀਂ ਹੈ, ਰਾਇਆ ਨਹੀਂ ਹੈ।
ਉਹ ਮੈਂ ਗਿਆ, ਮੈਂ ਤਾਂ ਕਹਿੰਦਾ ਸੀ ਮੈਂ ਤਾਂ ਨਾ ਮੱਥਾ ਟੇਕਣ ਚੱਲੇ ਸੀ।
ਕਿੱਥੇ?
ਬਾਬੇ ਬਾਬੇ ਹਾਜੀ ਸ਼ਾਹ ਘਰੇ ਚੱਲੇ ਸੀ।
ਅੱਛਾ ਅੱਛਾ, ਉਹ ਫੜ ਨੂੰ ਬੰਨ।
ਜੱਫੀ ਪਾ।
ਚੱਲ ਚੜ ਜਾ, ਚੜ ਜਾ, ਚੱਲ ਕੋਈ ਨਹੀਂ। ਉਹ ਤੇਰੀ ਕੱਲ ਵਾਲੀ ਵੀਡੀਓ ਬਣ ਗਈ ਓਏ, ਪਾ ਨੱਟ ਤੇ ਰਾਇਆ ਦੇ ਡਿਲੀਟ ਕਰ ਦੇ।
ਇਹ ਤੂੰ ਚੁੱਪ ਰਹਿਣਾ। ਕਿਹੜੀ? ਮੈਨੂੰ ਵੀ ਪਿਆ ਆਖਣ, ਮੈਂ ਸਾਰਿਆਂ ਨੂੰ ਦਿਖਾਤੀ ਸੀ, ਨੂਰ ਸਾਰਿਆਂ ਨੂੰ ਦਿਖਾਈ ਵੀਡੀਓ।
ਹਾਂ, ਕੀ ਆਹ ਵਲੋਗ ਰਾਤੀ ਪਾ ਦੇਣਾ ਮੈਂ, ਚੰਗਾ ਵੇਖ ਲਈ।
ਆਹੋ।
ਨੂਰਾਂ ਨੇ ਦਿਖਾਈ ਇੱਕ ਹੋਰ।
ਐ ਤੂੰ ਮੁੰਡਿਆਂ ਨੂੰ ਦਿਖਾਤੀ ਵੀਡੀਓ, ਹੁਣ ਮੈਂ ਗਗਨ ਨੂੰ ਦੱਸਣਾ ਹੈ।
ਅੱਛਾ, ਤੇ ਮਾਮਾ ਉਹ ਚ ਕੀ ਸੀ ਫਿਰ? ਕੀ ਵਧੀਆ ਸੀ ਵਲੋਗ ਹੀ ਸਦਾਈ ਫੇਮਸ ਹੋ ਜਾਓਗੇ, ਮਾੜੀ ਗੱਲ ਹੈ ਤੁਹਾਡੀ।
ਆਹੋ
ਹਾਂ,
ਆਹੋ।
ਹੈ ਕਿ ਨਹੀਂ ਗੱਲ?
ਤੇ ਨੂਰ ਦੀ ਬੜੀ ਬੇਇੱਜ਼ਤੀ ਦੇ ਕਰਨ, ਨੂਰ ਦੀ ਵੀ।
ਓਏ ਹਾਂ, ਕੌਣ
ਕਹਿੰਦੇ ਦਾੜੀ ਨਾਲ ਮੁੱਛ ਤੇ ਮੇਰਾ ਧੀਆਂ ਵਰਗਾ ਪੁੱਤ ਹੈ।
ਕੌਣ ਦਾ?
ਨੂਰ ਨੇ ਦੇ
ਤੂੰ ਵੀ ਧੀਆਂ ਵਰਗਾ ਪੋਤੀ ਆ।
ਅੱਛਾ,
ਕਹਿੰਦਾ ਦਾੜੀ ਨਾਲ ਮੁੱਛ ਧੀਆਂ ਵਰਗਾ ਪੁੱਤ।
ਕੀ ਕਰਨੇ ਆ ਓਏ?
ਬੋਖਣੇ ਆ।
ਕੁਹਣੀ ਆਲੀ ਨਾ ਵੇ ਆ ਮੇਰਾ ਕਲਾਕਾਰ ਹੀ ਆਹੀ।
ਨਹੀਂ ਨਹੀਂ, ਇਹਨੂੰ ਨੀ ਮੈਂ
ਹੁਣ ਨਹੀਂ, ਉਹਨੇ
ਹੂੰ
ਮੰਨਦਾ, ਮੰਨਦਾ ਤਾਂ ਮੈਂ ਦੂਜੇ ਨੂੰ ਮੰਨਦਾ,
ਪਲਟਾ ਪਲਟਾ ਮਾਰ ਲਈ।
ਹਾਂ,
ਮੰਨਦਾ ਇਹ ਦੂਜੇ ਨੂੰ ਮੰਨਦਾ ਜਿਹਨੇ ਕਮਾ ਕੇ ਦੱਤ ਸੁੱਟਿਆ।
ਗੁਰ ਵੀ ਆਇਆ ਸੀ ਕਲਾਕਾਰ ਇਹ ਵੀਰ। ਦੱਸ ਵੇ ਤੂੰ। ਹਾਂ, ਵੋਰ ਨਾ ਕਹਿ, ਮੈਂ ਕਹ ਹੀਰੋ।
ਆ ਯਾਰ, ਮੈਂ ਯਾਰ
ਤੂੰ ਕਾਹਦਾ ਓਏ?
ਯਾ ਫੋ ਫੋਕਸ ਕਰੋ ਕੈਮਰੇ ਪਰ।
ਤੂੰ ਕਾਹਦਾ ਬੰਦਾ ਸੀ ਇੱਕ ਉਹ ਆ।
ਦੱਸ ਵੀਰ ਆਈ
ਓਏ ਆ ਵੀ ਦੋ ਮਿਲਣਾ ਆਡੂ ਸਾਡੇ ਫੈਨ ਆ।
ਉਹਨਾਂ ਨੇ ਕਿਹਾ ਸਾਲਾ ਮੇਰੀ ਵੀਡੀਓ ਵਿੱਚ ਨਾ
ਫੈਨ ਜੇ ਤੁਸੀਂ ਇਹਦੇ ਮੈਨੂੰ ਲਾਈ ਵੀਰ ਦੇ। ਅੱਛਾ ਠੀਕ ਹੈ। ਗੁਰੂ ਇਹਨੂੰ ਕੀ ਆ ਵਾ? ਗਾਣਾ ਗੁਣਾ ਸੁਣਾ ਦੋ ਫਿਰ ਕੋਈ, ਸੁਣਾ ਦੇ ਗਾਣਾ ਯਾਰ, ਸੁਣਾ ਦੇ ਗੁਰੂ ਗਾਣਾ।
ਟੋਨਾ ਤਾਂ ਫੋਟੋ ਨਾ ਲਾ
ਚੱਲ ਬੈਂਚ
ਵੇਲਾ ਤਾਂ ਵੀਰ ਮੈਂ ਕਿੱਥੇ ਫਿਰ
ਡਿੱਗੀ ਅੱਗੇ ਡਿੱਗੀ, ਡਿੱਗ ਡਿੱਗ ਵੇਲਾ ਅੱਗੇ
ਜਾ
ਲੈ ਫੋਨ ਸਾਨੂੰ ਫੜਾ ਦੇ।
ਡਿੱਗ ਯਾਰ, ਵੇਲਾ ਵੇਲਾ ਭਰਾ ਨੇ ਜਾ ਕੇ ਡਿੱਗ ਜਾ ਇੱਕ ਵਾਰੀ।
ਜਾ।
ਉਹ ਸਾਰਾ ਸੀਨ ਬੜਾ ਘੈਂਟ ਲੱਗਣਾ ਈ।
ਓਏ ਸੋਇਆ ਫੋਕ ਸਾਹਿਬ ਡਿੱਗਣਾ ਹੀ ਇੱਕੜੀ, ਚੱਲ ਡਿੱਗਣਾ ਹੀ ਇੱਕੜੀ ਨਾ ਡਿੱਗਣਾ ਹੀ ਫਿਰ।
ਹਾਲੇ ਭੈਣ ਚੋ।
ਚੱਲ ਡਿੱਗ ਚੱਲ ਆ।
ਡਿੱਗ, ਅਸੀਂ ਕੱਟੀ ਪਾ ਦੇਣੀ। ਆ ਜਾ ਗੁਰੂ, ਭੱਜ ਜਾ।
ਭਾਜਾ ਭਾਜਾ।
ਇਹੋ ਜਿਹੇ ਇਹੋ ਜਿਹੇ ਜਾ ਗੁਰੂ ਓਏ,
ਮਾਮਾ ਕੇ ਦੀ ਕਣਕ ਪਾੜਨੀ ਲਈ।
ਚੱਲ ਗੁਰੂ,
ਅਰੇ ਨਾ ਨਾ ਜੁਮ ਜੁਮ
ਚੱਲ ਗੁਰੂ।
ਤੇਰੇ ਨਹੀਂ ਫਿਰ।
ਡਿੱਗਣਾ ਭੱਜਣੇ ਮੇਰੇ ਮਗਰ।
ਕੀ ਕੀ
ਲੈ ਫੱਕ।
ਉਹ ਕੈਮਰਾ ਮੈਨ ਪਿੱਛੇ ਰਹਿ ਗਿਆ ਵਾ।
ਜੁਮ ਭਈਆ।
ਰਹਿਣ ਦੇ, ਆ ਜਾ, ਛੱਡ ਪਰਾਂ। ਕਿੰਨੇ ਆ? ਰਹਿਣ ਦੇ, ਭੱਜ ਆ।
ਤੈਨੂੰ ਯਾਦ ਨਹੀਂ ਜਾਂਦੀ ਤੇਰੇ ਕੰਨਾਂ ਚੋਂ ਮੇਰੀ ਆਵਾਜ਼ ਨਹੀਂ।
ਕੈਮਰਾਮੈਨ ਦੋ।
ਦੋ ਆ।
ਮੇਰੀ ਦਿਲ
ਚਲ ਆਇਆ। ਉਹ ਨਹੀਂ, ਵਲੋਗ ਵਲੋਗ ਹੀ ਪੈਣਾ ਵਾ YouTube channel ਤੇ, Pendu Vlogger ਹੀ। ਠੀਕ ਹੈ।
ਆਏ ਛੱਪੜ ਨਹੀਂ ਮੈਂ ਇਹਨੂੰ ਕਿ ਛੱਪੜ ਨਹੀਂ ਮੈਂ ਆ।
ਛੱਪੜ ਨੀਵਾਂ ਹੀ ਆ, ਪਾਣੀ ਵਾਵਾ ਹੀ ਹੋ ਗਿਆ ਨਾ ਇਹਦੇ ਵਿੱਚ।
ਮਾਮਾ ਮੈਂ ਵੀ ਕਿਆ ਕਹਿੰਦਾ, ਮੈਂ ਵੀ ਨਹੀਂ ਮੈਂ ਕਹਿੰਦਾ ਬਾਬਾ ਹੀ ਹੋ ਗਿਆ ਹੈ ਨਹੀਂ ਮੈਂ ਬੜਾ ਸਾਫ ਹੀ ਹੈ ਐਂਡੀ ਵਿੱਚ ਯਾਰ ਪਾਰ ਆ ਵੇਲਾ ਇੱਥੋਂ ਗਿਆ ਈ।
ਵਿੱਚੋਂ ਕਹਿੰਦੀ ਜੈ ਕਹਿੰਦੀ ਬੜਾ ਤਗੜਾ ਛੱਪੜਿਆ ਓਏ।
ਇੱਧਰ
ਹੂੰ ਉਹ ਜਿੱਦਾਂ ਆਹ ਉਥੇ ਓਏ ਉਹ ਰਸ ਨਹੀਂ ਨਹੀਂ ਓਏ, ਉਹ ਸਾਰਾ ਦੂਜਾ ਉਹ ਇਹਨਾਂ ਢੱਕ ਹੀ ਦਿੱਤਾ ਨਾ, ਸਾਰਾ ਢੱਕ ਹੀ ਦਿੱਤਾ ਨਾ ਨਾ ਉਹਦਾ ਵੱਢਿਆ ਗਿਆ ਪਿਆ ਯਾਰ।
ਗੱਲ ਕਰਦੀ ਆ ਪੇਂਡੂ ਬਲਾ ਆ ਪੇਂਡੂ। ਹੂੰ ਹੂੰ
ਹਾਂ, ਕਿੱਥੋਂ ਆਇਆ ਵਾ?
ਰੇ ਗੱਲ ਸੁਣ ਮਾਮਾ, ਤੇ ਚੱਲੀਏ ਆਪਾਂ ਜਾ ਵਲੌਗ ਬਣਾ।
ਪੇਂਡੂ ਓਏ, ਮੰਨੋ ਮੇਰੀ ਗੱਲ ਓਏ, ਓਏ ਮੇਰੀ ਗੱਲ ਸੁਣ ਮੰਨੋ ਓਏ।
ਓਏ ਆਇਆ ਤਮੂ ਤਮੂ ਰਿਆ ਯਾਰ।
ਓਏ ਇੱਧਰ ਤਮੂ ਤਮੂੜਿਆ ਤਮੂੜਿਆ।
ਉਹ ਆਇਆ ਪੁਰਾਣੀ
ਉਹ ਮੰਨ ਮੇਰੀ ਗੱਲ, ਸਾਲਿਆ ਕੁੱਤਾ ਐ, ਮੈਂ ਛੱਪੜ ਥਾਣੀ ਲੰਘਾਉਂਦੇ ਇਹਨੂੰ।
ਚੱਲ ਜਾ ਵਿੱਚ।
ਇਹਨੇ ਭੈਣ ਚੋ ਕਦੇ ਨੀ ਵੇਖ ਕੇ ਪਾਏ ਨਹੀਂ।
ਓਏ ਨਹੀਂ ਆਏ। ਓਏ ਤਮੂ, ਇੱਧਰ ਆ।
Pendu Vlogger ਤੋੜ ਲਈਏ।
ਆ ਵੇ ਇੱਧਰ ਗਿਆ ਕੁੱਤਾ।
ਮੈਂ ਕਿਹਾ ਸਰ
ਆਹੋ ਯਾ ਓਏ ਯਾ ਓਏ, ਭਾਜਾ ਗੁਰੂ।
ਆਇਆ ਭੱਜੀ ਆ।
ਦੂਜਾ ਓਏ ਖੋਲ ਦੇ, ਖਾਂ ਖੋਲ ਦੇ।
ਲੋਕ ਲਾਵਾਂ ਖੋਲਣਾ ਤੇ ਲੋਕ ਲਾਉਣਾ ਹੀ ਹੈ। ਪਰਾਲੀ ਇਹ ਹੈਗੀ ਆ ਪਰਾਲੀ।
ਅਟੇ ਤੁਸੀਂ ਲਿਆ ਪਰਾਲੀ ਦਾ ਓਏ? ਹੈ ਉਹ ਉੱਡ ਗਈ, ਉੱਡ ਗਈ, ਸ਼ਾਬਾਸ਼।
ਇਹ ਕੁੜੀ ਦਾ ਵੇਖੋ
ਇਹੋ ਕਿਉਂ ਕਰਨਾ ਸੀ ਮਾਮਾ? ਓਏ ਜਾ ਓਏ, ਇਧਰੋਂ ਵੀ ਛੱਪੜ ਵੇਖ ਲਾ।
ਬਲੋ। ਉਹ ਮਾਮਾ ਡੰਗਰ ਖੁਰਲੀ ਬਣਾਈ ਆ, ਦੋ ਹਿੱਸਿਆਂ ਥਾਣੀ ਛੱਪੜ ਹੋਇਆ ਹਨ।
ਤੇ ਬੱਕਰੀਆਂ ਕਿੱਥੇ ਸੱਚ, ਬੱਕਰੀਆਂ ਓਏ?
ਬੱਕਰੀਆਂ ਗਈਆਂ ਤੇ ਤਾਲਾ ਮਗਾਰੇ ਗਏ ਬੂਚੀਆ।
ਚੱਲ
ਰਾਤ ਨੂੰ ਡਰਾਉਣੀ ਵੀਡੀਓ ਬਣਾਈ ਇਥੋਂ ਮੈਂ ਦਾ ਹੀ।
ਬਣਾਵਾਂਗੇ, ਬਣਾਵਾਂਗੇ।